ਮੁੱਕੀ ਮਾਰੀ ਪਹਿਲਾਂ, ਆਪਾਂ ਵੀ ਮਾਰਤੀ ਹੈ, ਤੇ ਸਾਡੇ ਜੇ ਕੋਈ ਇੱਕ ਮਾਰੂ, ਅਸੀਂ ਤੇ ਦੋ ਮਾਰ ਕੇ ਆਉਂਦੇ ਹੁੰਦੇ ਆ, ਠੀਕ ਆ।
ਜੱਟ ਲਾਟੋ ਅੰਬਾ।
ਓ ਸਾਹਮਣੇ,
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਵੀਰੇ, ਪਿਆਰ ਵੱਲੋਂ ਪੰਜ ਸੌ ਸ਼ੀਲੂ ਦੇ ਲਈ। ਇੱਕੀ ਸੌ ਦੀ ਤੀਜੀ ਰੇਡ ਪੈ ਰਹੀ ਹੈ, ਇੱਕੀ ਸੌ ਦੀ ਤੀਜੀ ਰੇਡ ਸਾਡੇ ਛਿੰਦਾ ਚਰਵਾਲ ਜੀ ਉਹਨਾਂ ਦੇ ਵੱਲੋਂ ਇੱਕੀ ਸੌ ਦੀ ਤੀਜੀ ਰੇਡ। ਅੰਮ੍ਰਿਤਪਾਲ ਸਿੰਘ ਅੰਬਾ ਸੁਰ ਸਿੰਘ ਵਾਲਾ, ਖੱਬੇ ਥੱਬੇ ਦੇ ਪੱਟ ਹੈ, ਚੱਕੀ ਦੇ ਪੁਲ ਵਰਗੀ ਛਾਤੀ, ਜੱਟ ਲਾਟੋ ਅੰਬਾ।
ਓ ਸਾਹਮਣੇ,
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਵੀਰੇ, ਪਿਆਰ ਨਾਲ ਯਾਰ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਖੇਡ ਪਿਆਰ ਦੀ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਖੇਡ ਪਿਆਰ ਦੀ। ਥੋੜਾ ਥੋੜਾ ਬਹੁਤ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਪਰ ਖੇਡ ਪਿਆਰ ਦੀ ਮਿਹਰ ਕਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ। ਕੱਲ ਜੋ ਮੈਚ ਦੇ ਵਿੱਚ ਹੋਇਆ ਸਾਰਿਆਂ ਨੇ ਵੇਖਿਆ, ਉਹਨੇ ਮੇਰੇ ਮੁੱਕੀ ਮਾਰੀ ਪਹਿਲਾਂ, ਆਪਾਂ ਵੀ ਮਾਰਤੀ ਹੈ, ਤੇ ਸਾਡੇ ਜੇ ਕੋਈ ਇੱਕ ਮਾਰੂ, ਅਸੀਂ ਤੇ ਦੋ ਮਾਰ ਕੇ ਆਉਂਦੇ ਹੁੰਦੇ ਆ, ਠੀਕ ਆ। ਤੇ ਬਾਕੀ ਜਿਹੜੇ ਆ ਦੱਸਦੇ ਪਏ ਹੰਕਾਰੇ ਆ ਐ ਊਂ ਜਿੱਦਾਂ ਵੀ, ਔਰ ਰਜਾਈਆਂ 'ਚ ਬੈਠੇ ਕਮੈਂਟ ਨਾ ਕਰਿਆ ਕਰੋ ਮੇਰੇ ਵੀਰ, ਜ਼ਿੰਦਗੀ 'ਚ ਆਪ ਵੀ ਕੁਝ ਕਰੋ, ਠੀਕ ਆ। ਕਮੈਂਟ ਕਰਕੇ ਨਹੀਂ ਕਿ ਬਸ ਰਜਾਈ 'ਚ ਬੈਠੇ ਆਪਾਂ ਕਿਸੇ ਨੂੰ ਨੈਗੇਟਿਵ ਕਮੈਂਟ ਕਰੀ ਜਾਈਏ। ਮੈਂ ਉੱਦਾਂ ਦੱਸਣਾ ਕਿਸੇ ਨੂੰ ਸਫਾਈ ਤੇ ਦੇਣੀ ਨਹੀਂ ਆ, ਬਸ ਰੱਬ ਤੋਂ ਹੀ ਡਰੀਦਾ ਵਾ, ਬਾਕੀ ਤੇ ਕੋਈ ਚੱਕਰ ਨਹੀਂ। ਤੇ ਮੇਰੇ ਭਰਾ ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਜ਼ਿੰਦਗੀ 'ਚ ਆਪ ਵੀ ਕੁਝ ਕਰੋ ਆਪਦੇ ਮਾਂ ਪਿਓ ਲਈ, ਦੁਨੀਆ ਨੂੰ ਕਰਕੇ ਵਿਖਾਓ ਕੁਛ ਮੇਰੇ ਭਰਾ।